ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ DainikSavera TV ਤੇ। ਲਗਾਤਾਰ ਭੈੜੇ ਅਨਸਰਾਂ ਦੇ ਉੱਤੇ ਨਕੇਲ ਕੱਸਦਿਆਂ ਹੋਇਆਂ ਜਲੰਧਰ ਪੁਲਿਸ ਨੇ ਅੱਜ ਫਿਰ ਕਾਮਯਾਬੀ ਹਾਸਲ ਕੀਤੀ ਹੈ। ਇੱਕ ਸ਼ਖਸ ਚੋਰ ਜਿਹੜਾ ਸੀਗਾ, ਜਿਹਨੇ 19 ਤਰੀਕ ਨੂੰ ਚੋਰੀ ਕੀਤੀ ਸੀ, ਉਹਨੂੰ ਗ੍ਰਿਫਤਾਰ ਕੀਤਾ ਸੀ ਤੇ ਉਹਦੀ ਨਿਸ਼ਾਨਦੇਹੀ ਤੇ ਜਿਹੜੀਆਂ ਉਹਦੀਆਂ ਦੋ ਸਾਥਣਾਂ ਹੋਰ ਸੀਗੀਆਂ, ਉਹਨਾਂ ਨੂੰ ਵੀ ਗ੍ਰਿਫਤਾਰ ਕੀਤਾ ਸੀ। ਔਰ ਅਰਬਨ ਅਸਟੇਟ ਦੇ ਇਲਾਕੇ ਦੇ ਵਿੱਚ ਕਰੀਬਨ ਕਰੀਬਨ 25 ਤੋਂ 30 ਤੋਲੇ ਦੇ ਗਹਿਣੇ ਸੋਨਾ ਚਾਂਦੀ ਦੇ ਤੇ ਨਾਲ ਲੱਖ ਰੁਪਏ ਦੀ ਨਕਦੀ ਇਹਨਾਂ ਵੱਲੋਂ ਇੱਕ ਘਰ 'ਚੋਂ ਚੋਰੀ ਕੀਤੀ ਗਈ ਸੀ, ਉਸ ਤੋਂ ਨੂੰ ਗ੍ਰਿਫਤਾਰ ਕੀਤਾ ਹੈ। ਸਾਡੇ ਨਾਲ ਜੁਆਇੰਟ ਕਮਿਸ਼ਨਰ ਸੰਦੀਪ ਸ਼ਰਮਾ ਜੀ ਨਾਲ ਹੈਗੇ ਨੇ, ਗੱਲਬਾਤ ਕਰਦੇ ਹਾਂ। ਸਰ, ਚੋਰੀ 19 ਤਰੀਕ ਨੂੰ ਹੁੰਦੀ ਹੈ ਤੇ ਜਿਹੜਾ ਸ਼ਖਸ ਗ੍ਰਿਫਤਾਰ ਕੀਤਾ ਉਸ ਨੂੰ 22 ਤਰੀਕ ਨੂੰ ਗ੍ਰਿਫਤਾਰ ਕੀਤਾ ਜਾਂਦਾ। ਉਹਦੇ ਕੋਲ ਕੁਝ ਪੈਸੇ ਜਿਹੜੇ ਸੀਗੇ ਚੋਰੀ ਹੋਏ ਹੋਏ, ਉਹ ਵੀ ਹਾਸਲ ਕੀਤੇ ਜਾਂਦੇ ਨੇ, ਨਾਲ ਥੋੜੇ ਔਰਨਾਮੈਂਟ ਸੀਗੇ, ਉਹ ਵੀ ਗ੍ਰਿਫਤਾਰ ਕੀਤੇ। ਉਹਦੀ ਨਿਸ਼ਾਨਦੇਹੀ ਤੇ ਅੱਗੇ ਤੁਸੀਂ ਔਰਤਾਂ ਨੂੰ ਗ੍ਰਿਫਤਾਰ ਕੀਤਾ, ਕਿਵੇਂ ਕਲੂ ਮਿਲਦਾ ਹੈ ਉਹ? ਕਿਉਂਕਿ ਬਿਲਕੁਲ ਕੋਈ ਵੀ ਸੀਸੀਟੀਵੀ ਜਿਹੜੀ ਸੀਗੀ ਨਹੀਂ ਸੀ ਆਈ, ਇੱਕ ਹਲਕੀ ਜਿਹੀ ਇੱਕ ਸੀਸੀਟੀਵੀ ਸੀ ਜਿਹਦੇ 'ਚ ਕਿ ਪਛਾਣ ਵੀ ਨਹੀਂ ਸੀ ਹੋ ਪਾ ਰਹੀ।
ਜੀ, ਉਹਦੇ 'ਚ ਸੋਰਸ ਇਨਪੁਟ ਸੀਗੀ, ਪੁਲਿਸ ਕੋਲ ਇਨਪੁਟ ਆਈ ਸੀਗੀ ਕਿ ਇਹ ਬੰਦੇ ਜਿਹੜਾ ਹੈਗਾ ਜਿਸ ਨੂੰ ਆਇਡੈਂਟੀਫਾਈ ਅਸੀਂ ਕਰਨ ਦੀ ਕੋਸ਼ਿਸ਼ ਕਰ ਰਹੇ ਸੀ, ਉਹਨੂੰ ਦੋ ਤਿੰਨ ਬੰਦਿਆਂ ਦੇ ਉੱਤੇ ਜ਼ੀਰੋ ਇਨ ਕੀਤਾ ਸੀ। ਉਹਦੇ ਵਿੱਚੋਂ ਇੱਕ ਬੰਦੇ ਦੇ ਉੱਤੇ ਫਿਰ ਅਸੀਂ ਜ਼ੀਰੋ ਇਨ ਕਰਕੇ ਉਹਨੂੰ ਜਦੋਂ ਚੈੱਕ ਕੀਤਾ ਤੇ ਉਹਦੇ ਕੋਲੋਂ ਰਿਕਵਰੀ ਹੋ ਗਈ ਤੇ ਉਹ ਅਸੀਂ ਕੰਪਲੀਟ ਨੂੰ ਕੇਸ ਨੂੰ ਕਰ ਲਿਆ।
ਤੇ ਜਿਹੜੀਆਂ ਦੋ ਮਹਿਲਾਵਾਂ ਹੁਣ
ਉਹ ਐਕਚੁਅਲੀ ਇਹਨਾਂ ਦਾ ਗੈਂਗ ਹੈ ਜੀ ਬਰਗਲਰਸ ਦਾ, ਇਹ ਸਾਥੀ ਨੇ, ਇਹ ਇੱਕ ਜਣਾ ਚੋਰੀ ਕਰਦਾ, ਦੂਸਰੇ ਫਿਰ ਉਹਨੂੰ ਡਿਸਪੋਜ਼ ਆਫ ਕਰਨ ਵਾਸਤੇ ਜਾਂਦੇ ਆ। ਉਹ ਵੀ ਡਿਸਪੋਜ਼ ਆਫ ਕਰਨ ਜਾ ਹੀ ਰਹੀਆਂ ਸੀ ਜਦੋਂ ਅਸੀਂ ਪੁੱਛਗਿੱਛ ਦੇ ਵਿੱਚ ਲਿਆ ਕੇ ਤੇ ਉਹਨਾਂ ਨੂੰ ਕਾਬੂ ਕੀਤਾ ਆਪਣੇ ਕੋਲ, ਉਹਨਾਂ ਕੋਲ ਵੀ ਰਿਕਵਰੀ ਕੁਛ ਹੋਈ ਹੈ।
ਇਹਨੂੰ ਸ਼ਖਸ ਨੂੰ ਕਿੱਥੋਂ ਗ੍ਰਿਫਤਾਰ ਕੀਤਾ ਸੀ ਤੇ ਇਹਨਾਂ ਨੂੰ ਲੇਡੀਜ਼ ਨੂੰ ਕਿੱਥੋਂ ਕੀਤਾ?
ਇਹਨੂੰ ਅਸੀਂ ਇੱਕ ਸਾਡੇ ਇੱਥੇ ਹੈਗਾ ਜੀ ਸੁਬਾਨਾ ਫਾਟਕ, ਉੱਥੋਂ ਉਹਨੂੰ ਮੰਨੂ ਨਾਂ ਦੇ ਲੜਕੇ ਨੂੰ ਪਕੜਿਆ ਸੀ। ਇਹਦੀ ਪੁੱਛਗਿੱਛ ਤੇ ਫਿਰ ਉਹਨਾਂ ਨੂੰ ਪਿੰਡ ਦੇ ਸਾਹਮਣੇ ਤੋਂ ਦੋਨੋਂ ਲੇਡੀਜ਼ ਨੂੰ ਉਹ ਜਿਹੜਾ ਜੁਐਲਰੀ ਵੇਚਣ ਜਾ ਰਹੀਆਂ ਸੀ, ਉਹਨਾਂ ਨੂੰ ਕਾਬੂ ਕੀਤਾ ਗ੍ਰਿਫਤਾਰ ਕਰਕੇ ਤੇ ਹੁਣ ਹਾਲੇ ਪੁੱਛਗਿੱਛ ਜਾਰੀ ਹੈ।
ਕਿੰਨੇ ਕੁ ਮਾਮਲੇ ਇਹਨਾਂ ਦੇ ਹੋਰ ਦਰਜ ਹੈਗੇ ਨੇ? ਕਿਉਂਕਿ ਲੱਗ ਰਿਹਾ ਕ੍ਰਿਮੀਨਲ ਮਾਈਂਡਡ ਦੇ ਲੋਕ ਹੈਗੇ ਨੇ ਉਹ। ਲੇਡੀਜ਼ ਤੇ ਕਿੰਨੇ ਮਾਮਲੇ ਦਰਜ ਹੈਗੇ ਨੇ ਤੇ ਮਨੂ ਤੇ ਕਿੰਨੇ ਦਰਜ ਹੈਗੇ ਨੇ?
ਮਨੂ ਤੇ 10 ਤੋਂ 12 ਮੁਕੱਦਮੇ ਦਰਜ ਨੇ ਜੀ, ਇਨਕਲੂਡਿੰਗ ਇੱਕ NDPS ਦਾ ਮੁਕੱਦਮਾ ਵੀ ਦਰਜ ਹੈ ਕਿਉਂਕਿ ਇਹ ਨਸ਼ਾ ਕਰਨ ਦਾ ਆਦੀ ਹੈ। ਤੇ ਬਾਕੀ ਜਿਹੜੇ ਉਹਦੇ ਕੋਲ ਚੋਰੀ ਦੇ ਮੁਕੱਦਮੇ ਉਹਦੇ ਤੇ ਕਾਫੀ ਸਾਰੇ ਦਰਜ ਹੈਗੇ ਔਰ ਇਹ ਕਾਫੀ ਚੋਰੀਆਂ ਨੇ ਪਹਿਲਾਂ ਵੀ ਕੀਤੀਆਂ ਔਰ ਪਹਿਲਾਂ ਵੀ ਪਕੜਿਆ ਗਿਆ।
ਅੱਛਾ, ਜਿਹੜੀ ਇਹ ਚੋਰੀਜ਼ ਕਰਦੇ ਹੈਗੇ ਨੇ, ਜਿੱਥੇ ਵੀ ਇਹ ਵਾਰਦਾਤਾਂ ਨੂੰ ਅੰਜਾਮ ਦਿੰਦੇ ਨੇ, ਇਹ ਜਿਹੜਾ ਪੈਸਾ ਹੁੰਦਾ ਉਹ ਨਾਲ ਨਸ਼ਾ ਹੀ ਲੈ ਕੇ ਆਉਂਦੇ ਜ਼ਿਆਦਾਤਰ?
ਬੱਚੇ ਲਗਜ਼ੂਰੀਅਸ ਲਾਈਫ ਤੇ ਨਸ਼ਾ ਦੋਨੋਂ ਚੀਜ਼ਾਂ ਹੈਗੀਆਂ ਜੀ ਇਹਨਾਂ ਦੇ ਵਿੱਚ। ਹਾਂ,
ਇੱਥੇ ਤਿੰਨ ਜਣੇ ਆਪਾਂ ਗ੍ਰਿਫਤਾਰ ਕਰ ਲਏ ਜਲੰਧਰ ਪੁਲਿਸ ਵੱਲੋਂ, ਔਰ ਜਿਹੜੀ ਮੁੱਢਲੀ ਪੁੱਛਗਿੱਛ ਹੈਗੀ ਉਹਦੇ ਵਿੱਚ ਕੀ ਆਇਆ, ਹੋਰ ਵੀ ਇਹਨਾਂ ਦੇ ਸਾਥੀ ਜਾਂ ਸਾਥਣਾਂ ਹੈਗੀਆਂ ਨੇ?
ਜੀ, ਹਾਲੇ ਤਫਤੀਸ਼ ਚੱਲ ਰਹੀ ਹੈ, ਇਹਦੇ ਬਾਰੇ ਹਾਲੇ ਖੁਲਾਸਾ ਨਹੀਂ ਕੀਤਾ ਜਾ ਸਕਦਾ, ਲੇਕਿਨ ਰਿਮਾਂਡ ਲੈ ਕੇ ਅੱਜ ਪੇਸ਼ ਕਰਾਂਗੇ ਕੋਰਟ 'ਚ, ਰਿਮਾਂਡ ਲਵਾਂਗੇ, ਫਿਰ ਅੱਗੇ ਪੁੱਛਗਿੱਛ ਚੱਲੇ, ਬਾਕੀ ਦੀ ਜਿਹੜੀ ਰਿਕਵਰੀ ਹੈਗੀ ਉਹ
ਲੱਗਦਾ ਕੋਈ ਹੋਰ ਇਨਵੋਲਵਮੈਂਟ ਹੈ?
ਹਾਂ, ਹੋ ਸਕਦਾ ਜੀ, ਬਿਲਕੁਲ ਹੋ ਸਕਦਾ, ਹੋਰ ਸਾਥੀ ਹੋ ਸਕਦੇ ਹਨ ਜੀ।
ਧੰਨਵਾਦ ਗੱਲਬਾਤ ਕਰਨ ਲਈ। ਤਾਂ ਇਹ ਸਨ ਜੁਆਇੰਟ ਕਮਿਸ਼ਨਰ ਸੰਦੀਪ ਸ਼ਰਮਾ, ਜਿਨ੍ਹਾਂ ਨੇ ਕਲੀਅਰ ਕਰ ਦਿੱਤਾ ਕਿ ਤਿੰਨ ਜਣਿਆਂ ਨੂੰ ਹਜੇ ਤੱਕ ਗ੍ਰਿਫਤਾਰ ਕੀਤਾ, ਦੋ ਮਹਿਲਾਵਾਂ, ਇੱਕ ਮੰਨੂ ਨਾਮ ਦਾ ਸ਼ਖਸ ਹੈ ਔਰ ਹੋਰ ਵੀ ਇਹਨਾਂ ਦੇ ਸਾਥੀ ਜਾਂ ਸਾਥਣਾ ਹੋ ਸਕਦੇ ਨੇ ਔਰ ਰਿਮਾਂਡ ਹਾਸਲ ਕੀਤਾ ਜਾਏਗਾ। ਰਿਮਾਂਡ ਹਾਸਲ ਕਰਨ ਤੋਂ ਬਾਅਦ ਹੋਰ ਜਿਹੜੇ ਇਹਨਾਂ ਦੇ ਨਾਲ ਐਸੋਸੀਏਟ ਹੈਗੇ ਨੇ, ਉਹਨਾਂ ਨੂੰ ਵੀ ਅਰੈਸਟ ਕੀਤਾ ਜਾਊਗਾ ਔਰ ਜਿਹੜੀ ਹੋਰ ਰਿਕਵਰੀ, ਕਿਉਂਕਿ 20 ਤੋਂ 22 ਗ੍ਰਾਮ ਜਿਹੜਾ ਤੋਲੇ ਸੀਗਾ ਸੋਨਾ, ਉਹ ਰਿਕਵਰ ਕਰ ਲਿਆ। ਲੱਖ ਰੁਪਏ ਚੋਰੀ ਹੋਇਆ ਸੀਗਾ, ਚੋਂ 90,000 ਚੋਰੀ ਰਿਕਵਰ ਕਰ ਲਿਆ ਹੈਗਾ ਔਰ ਜਿਹੜਾ ਹੋਰ 5-6 ਤੋਲੇ ਸੋਨਾ ਜਾਂ ਗਹਿਣੇ ਜਿਹੜੇ ਹੈਗੇ ਆ, ਉਹ ਵੀ ਰਿਕਵਰੀ ਜਲਦ ਕਰ ਲਿੱਤੇ ਜਾਣਗੇ, ਕਿਉਂਕਿ ਦੋ ਤੋਂ ਤਿੰਨ ਸਾਥੀ ਜਾਂ ਸਾਥਣਾ ਹੋਣ ਦੀ, ਇਨਵੋਲਵਮੈਂਟ ਹੋਣ ਦੀ ਜਿਹੜੀ ਪੁਲਿਸ ਨੂੰ ਆਸ ਹੈਗੀ ਹੈ। ਰਿਮਾਂਡ ਹਾਸਲ ਕੀਤਾ ਜਾਏਗਾ ਅੱਜ, ਤਾਂ ਜਲਦੀ ਬਾਕੀ ਜਿਹੜੇ ਚੋਰ ਹੈਗੇ ਨੇ ਉਹਨਾਂ ਨੂੰ ਵੀ ਗ੍ਰਿਫਤਾਰ ਕੀਤਾ ਜਾਏਗਾ। ਕੈਮਰਾਮੈਨ ਸੁਖਵਿੰਦਰ ਦੇ ਨਾਲ ਸੁਰਿੰਦਰ ਕੰਬੋਜ, Dainik Savera ਟੀਵੀ, ਜਲੰਧਰ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।